ਸਤਿ ਸ੍ਰੀ ਅਕਾਲ ਦੋਸਤੋ। ਆਮ ਆਦਮੀ ਪਾਰਟੀ ਵਿੱਚ ਅਰਵਿੰਦ ਕੇਜਰੀਵਾਲ ਦੀ ਤਾਨਾਸ਼ਾਹੀ ਅਤੇ ਜਿਹੜੇ ਜਬਰੀ ਵਿਧਾਇਕਾਂ ਅਤੇ ਪਾਰਟੀ ਵਲੰਟੀਅਰਾਂ ਤੇ ਜਿਹੜੇ ਉਹਨਾਂ ਦੇ ਫਰਮਾਨ ਥੋਪੇ ਜਾਂਦੇ ਨੇ, ਉਹਦੀ ਵਜ੍ਹਾ ਕਰਕੇ ਹੁਣ ਆਮ ਆਦਮੀ ਪਾਰਟੀ ਵੀ ਦੂਸਰੀਆਂ ਪਾਰਟੀਆਂ ਦੀ ਤਰ੍ਹਾਂ ਤਾਸ਼ ਦੇ ਪੱਤਿਆਂ ਵਾਂਗ ਖਿਲਰਨੀ ਸ਼ੁਰੂ ਹੋ ਗਈ ਹੈ। ਕਹਿਣ ਦਾ ਕੀ ਭਾਵ ਹੈ ਕਿ ਇੱਕ ਇੱਕ ਕਰਕੇ ਪਾਰਟੀ ਦੇ ਜਿਹੜੇ ਨੇਤਾ ਨੇ ਜਾਂ ਵਲੰਟੀਅਰ ਨੇ ਜਾਂ ਕਾਉਂਸਲਰ ਨੇ, ਉਹ ਪਾਰਟੀ ਨੂੰ ਲਗਾਤਾਰ ਛੱਡ ਰਹੇ ਹਨ। ਵੱਖ-ਵੱਖ ਹਲਕਿਆਂ ਤੋਂ ਇਹ ਖਬਰਾਂ ਕਦੋਂ ਤੋਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸਨ ਕਿ ਪਹਿਲਾਂ ਬਾਬਾ ਬਕਾਲਾ ਦੇ ਵਿੱਚ ਸੀਨੀਅਰ ਨੇਤਾ ਨੇਤਾਵਾਂ ਨੇ ਪਾਰਟੀ ਛੱਡੀ, ਫਿਰ ਬਠਿੰਡਾ ਦੇ ਵਿੱਚ ਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਸੰਗਰੂਰ ਦੇ ਵਿੱਚ, ਤੇ ਹੁਣ ਜਿਹੜੀ ਫਿਰੋਜ਼ਪੁਰ ਤੋਂ ਖਬਰ ਆ ਰਹੀ ਹੈ ਕਿ ਫਿਰੋਜ਼ਪੁਰ ਦੇ ਜਿਹੜੇ ਸਾਬਕਾ ਵਿਧਾਇਕ ਸਨ ਸੁਖਪਾਲ ਸਿੰਘ ਨੰਨੂ, ਉਹ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ, ਪਰ ਉਹਨਾਂ ਨੇ ਹੁਣ ਆਮ ਆਦਮੀ ਪਾਰਟੀ ਨੂੰ ਵੀ ਅਲਵਿਦਾ ਆਖ ਦਿੱਤਾ ਹੈ। ਉਹਨਾਂ ਨੇ ਹੁਣ ਸ਼੍ਰੋਮਣੀ Akali Dal ਦਾ ਜਿਹੜਾ ਉਹ ਪੱਲਾ ਫੜ ਲਿਆ। ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਆਪਣੀ ਪਾਰਟੀ ਦੇ ਵਿੱਚ ਸਵਾਗਤ ਕੀਤਾ ਤੇ ਇਹ ਬਿਆਨ ਜਾਰੀ ਕੀਤਾ ਹੈ ਕਿ ਸੁਖਪਾਲ ਸਿੰਘ ਨੰਨੂ ਨੂੰ ਜੋ Akali Dal ਪਾਰਟੀ ਦੇ ਵਿੱਚ ਬਣਦਾ ਮਾਨ ਸਤਿਕਾਰ ਉਹ ਦਿੱਤਾ ਜਾਏਗਾ। ਗੱਲ ਕਰਦੇ ਹਾਂ ਕਿ ਸੁਖਪਾਲ ਸਿੰਘ ਨੰਨੂ ਦੀ ਇਸ ਜਿਹੜੀ ਫੈਸਲੇ ਦੀ ਆਪਾਂ ਗੱਲ ਕਰ ਰਹੇ ਸੀ ਕਿ ਉਹਨਾਂ ਨੇ ਇਹ ਪਾਰਟੀ ਬਦਲੀ ਹੈ। ਪੰਜਾਬ ਵਿੱਚ ਜਿਹੜੀ ਸਿਆਸਤ ਹੈ ਉਸ ਹੁਣ ਕੀ ਮੋੜ ਲੈ ਰਹੀ ਹੈ, ਇਹ ਪਿਛਲੇ ਕੁਝ ਸਮਿਆਂ ਦੇ ਦੌਰਾਨ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਸਿਆਸੀ ਸਰਗਰਮੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤੇਜ਼ੀ ਨਾਲ ਬਦਲ ਰਹੀ ਹੈ। ਕਿਵੇਂ? ਕਿਉਂਕਿ ਸਾਰੀਆਂ ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਉਹ ਇਹੀ ਸੋਚ ਰਹੀਆਂ ਕਿ ਹੁਣ ਆਮ ਆਦਮੀ ਪਾਰਟੀ ਜੋ ਸੁਪਨੇ ਵਿਖਾ ਕੇ ਸੱਤਾ ਦੇ ਵਿੱਚ ਆਈ ਸੀ, ਲੋਕਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਆਪਣਾ ਫਤਵਾ ਦਿੱਤਾ ਉਹ ਪਾਰਟੀ ਦੇ ਹੱਕ ਵਿੱਚ ਨਹੀਂ ਦਿੱਤਾ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਲੋਕ ਆਮ ਆਦਮੀ ਪਾਰਟੀ ਤੋਂ ਹੁਣ ਖੁਸ਼ ਨਹੀਂ ਹਨ, ਤਾਂ ਉਹ ਨੈਚੁਰਲੀ ਗੱਲ ਹੈ ਹੋਰ ਪਾਰਟੀ ਵੱਲ ਰੁਖ ਕਰਨਗੇ। ਪਿਛਲੀਆਂ ਕੁਛ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਜੋ ਜੋ ਪਾਰਟੀਆਂ ਨਾਲ ਘਟਨਾਕ੍ਰਮ ਹੋਏ, ਉਹ ਥੋੜ੍ਹਾ ਤੁਹਾਡਾ ਧਿਆਨ ਜ਼ਰੂਰ ਦਿਵਾਵਾਂਗੇ ਕਿ ਜਿਵੇਂ ਲਗਾਤਾਰ ਦਸ ਸਾਲ Akali Dal ਨੇ ਰਾਜ ਕੀਤਾ ਤਾਂ ਉਹਦੇ ਤੋਂ ਲੋਕ ਨਾ ਖੁਸ਼ ਹੋਏ ਉਹਦੀਆਂ ਨੀਤੀਆਂ ਤੋਂ, ਜੋ ਉਹਨਾਂ ਨੇ ਕਿਹਾ ਸੀ, ਜਦੋਂ ਉਹਨਾਂ ਨੇ ਵਾਅਦੇ ਨਹੀਂ ਪੂਰੇ ਕੀਤੇ ਤਾਂ ਪਾਰਟੀ ਤਾਂ ਲੋਕਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ, ਤਾਂ ਉਹਨਾਂ ਨੇ ਕਾਂਗਰਸ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਾਈ। ਪਰ ਉਸ ਤੋਂ ਅਗਲੇ ਚਾਰ ਸਾਲਾਂ ਬਾਅਦ ਜਦੋਂ ਕੈਪਟਨ ਸਰਕਾਰ ਨੇ ਵੀ ਪੰਜਾਬ ਦੇ ਲਈ ਕੁਛ ਨਹੀਂ ਕੀਤਾ ਜਾਂ ਲੋਕਾਂ ਲਈ ਕੁਛ ਨਹੀਂ ਕੀਤਾ, ਤਾਂ ਜਦੋਂ ਪੰਜਾਬ 'ਚੋਂ ਉਹਨਾਂ ਦੇ ਖਿਲਾਫ ਆਵਾਜ਼ ਉੱਠਣੀ ਸ਼ੁਰੂ ਹੋਈ ਤਾਂ ਹਾਈ ਕਮਾਂਡ ਨੇ ਫੈਸਲਾ ਲੈ ਕੇ ਛੇ ਮਹੀਨੇ ਪਹਿਲਾਂ, ਉਹਨਾਂ ਦਾ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਅਹੁਦੇ ਤੋਂ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਬਣਾ ਦਿੱਤਾ। ਪਰ ਉਸ ਫੈਸਲੇ ਦਾ ਵੀ ਕਾਂਗਰਸ ਕੋਈ ਲਾਹਾ ਨਹੀਂ ਲੈ ਸਕੀ। ਤਾਂ ਫਿਰ ਜੋ ਭਗਵੰਤ ਮਾਨ ਸਾਹਿਬ ਐਮ ਪੀ ਜਦੋਂ ਸਨ, ਉਹ ਬਹੁਤ ਸਾਰਾ ਇਹ ਕਹਿੰਦੇ ਰਹੇ ਵਾਰ-ਵਾਰ ਸਟੇਜਾਂ ਦੇ ਉੱਪਰੋਂ, ਆਪਣੀਆਂ ਰੈਲੀਆਂ ਦੇ ਵਿੱਚ ਕਿ ਤੁਸੀਂ ਮੈਨੂੰ ਪੰਜਾਬ ਦੀ ਵਾਗਡੋਰ ਫੜਾਓ, ਮੈਂ ਤੁਹਾਨੂੰ ਦੱਸਾਂਗਾ ਕਿ ਰਾਜ ਕਿਵੇਂ ਹੁੰਦਾ, ਕਿਉਂਕਿ ਇਹ ਰਵਾਇਤੀ ਪਾਰਟੀਆਂ ਨਾ ਭ੍ਰਿਸ਼ਟਾਚਾਰ 'ਤੇ ਨੱਥ ਪਾ ਰਹੀਆਂ ਨੇ, ਨਾ ਬੇਰੁਜ਼ਗਾਰੀ 'ਤੇ, ਨਾ ਨਸ਼ੇ 'ਤੇ। ਔਰ ਲੋਕਾਂ ਨੇ ਉਹਨਾਂ ਦੀਆਂ ਉਹਨਾਂ ਦੇ ਇਹਨਾਂ ਵਾਅਦਿਆਂ ਦੇ ਉੱਪਰ ਪੰਜਾਬ ਦੀ ਸੱਤਾ ਭਗਵੰਤ ਮਾਨ ਨੂੰ ਸੌਂਪ ਦਿੱਤੀ। ਅੱਜ ਚਾਰ ਸਾਲ ਬੀਤ ਗਏ ਜਾਂ ਬੀਤਣ ਵਾਲੇ ਹੈ, ਪਰ ਅਜੇ ਤੱਕ ਲੋਕਾਂ ਨੂੰ ਇਸ ਸਰਕਾਰ ਤੋਂ ਵੀ ਕੋਈ ਖਾਸ ਜਿਹੜਾ ਹੈ ਉਹ ਜਿਹੜੀ ਆਸ ਸੀ ਲੋਕਾਂ ਦੀ, ਉਹ ਪੂਰੀ ਨਹੀਂ ਹੋਈ। ਉਲਟਾ ਜਿਹੜੇ ਹੁਣ ਆ ਪਿੱਛੇ ਦੋ ਹੜ੍ਹ ਆਏ ਦੋ ਹਜ਼ਾਰ ਤੇਈ ਦੇ ਵਿੱਚ ਅਤੇ ਇੱਕ ਹੁਣ ਮੌਜੂਦਾ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ, ਇਹਦੇ ਵਿੱਚ ਸਰਕਾਰ ਲੋਕਾਂ ਦੀ ਸਾਰ ਲੈਣ ਦੇ ਵਿੱਚ, ਬਾਂਹ ਫੜਨ ਦੇ ਵਿੱਚ ਬਿਲਕੁਲ ਨਾਕਾਮਯਾਬ ਸਾਬਤ ਹੋਈ ਹੈ। ਨਸ਼ਿਆਂ ਦਾ ਆਪਾਂ ਦੇਖਿਆ ਕਿ ਨਸ਼ੇ ਦਾ ਕਾਰੋਬਾਰ ਵੀ ਉਸੇ ਤਰੀਕੇ ਨਾਲ ਧੜੱਲੇ ਨਾਲ ਜਾਰੀ ਹੈ ਪੰਜਾਬ ਦੇ ਵਿੱਚ, ਅੱਜ ਵੀ ਘਰ ਘਰ ਸੱਥਰ ਵਿਛ ਰਹੇ ਨੇ। ਇਸੇ ਤਰ੍ਹਾਂ ਨਾ ਬੇਰੁਜ਼ਗਾਰੀ 'ਤੇ ਰੋਕ ਲੱਗੀ ਹੈ, ਨਾ ਮਹਿੰਗਾਈ 'ਤੇ ਰੋਕ ਲੱਗੀ ਹੈ, ਨਾ ਲੋਕਾਂ ਦਾ ਬਾਹਰ ਜਾਣਾ। ਜਿਹੜਾ ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਮੈਂ ਇੱਥੇ ਰੁਜ਼ਗਾਰ ਇਹੋ ਜਿਹੇ ਪੈਦਾ ਕਰਾਂਗਾ, ਪੰਜਾਬੀ ਬਾਹਰ ਜਾਣਾ ਭੁੱਲ ਜਾਣਗੇ, ਉਲਟਾ ਵਾਪਸ ਆ ਕੇ ਇੱਥੇ ਆਪਣੇ ਰੁਜ਼ਗਾਰ ਲੈਣਗੇ, ਪਰ ਇਹੋ ਜਿਹਾ ਕੁਛ ਨਹੀਂ ਹੋਇਆ। ਸਾਰਾ ਸੁਪਨਿਆਂ ਦਾ ਮਹਿਲ ਸੀ ਜੋ ਉਹ ਚਾਰ ਸਾਲਾਂ ਦੇ ਅੰਦਰ ਢਹਿ ਢੇਰੀ ਹੋ ਚੁੱਕਿਆ ਹੈ। ਕਹਿਣ ਦਾ ਕੀ ਭਾਵ ਹੈ ਕਿ ਤਿੰਨੋਂ ਸਰਕਾਰਾਂ ਨੇ ਜਦੋਂ ਕੁਛ ਵੀ ਨਹੀਂ ਕੀਤਾ, ਹੁਣ ਕੀ ਹੈ, ਜਿਹੜੇ ਦੋ ਨਵੇਂ ਦਲ ਹੋਂਦ ਵਿੱਚ ਆਏ ਨੇ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸੋਰੀ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਵੱਲੋਂ ਅਜੇ ਗਰਾਊਂਡ ਲੈਵਲ 'ਤੇ ਬਹੁਤ ਕੁਝ ਕਰਨ ਦੀ ਲੋੜ ਹੈ, ਕਿਉਂਕਿ ਅਜੇ ਵੈਸੇ ਤਾਂ ਭਾਵੇਂ ਇੱਕ ਸਾਲ ਅਜੇ ਚੋਣਾਂ ਦੇ ਵਿੱਚ ਪਿਆ ਹੈ, ਡੇਢ ਸਾਲ, ਪਰ ਫਿਰ ਵੀ ਬਹੁਤ ਕੁਝ ਕਰਨ ਦੀ ਲੋੜ ਹੈ। ਨਹੀਂ ਤਾਂ ਜਿਵੇਂ ਕਾਲ ਦੇ ਵਿੱਚ ਅੱਗੇ ਆਮ ਆਦਮੀ ਪਾਰਟੀ ਨੇ ਟਿਕਟਾਂ ਦੀ ਵੰਡ ਕੀਤੀ, ਉਹਨਾਂ ਦੇ ਐਮ ਐਲ ਏ ਜਿੱਤ ਗਏ, ਪਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਹੁਣ ਕਦੀ ਕਿਹਦੇ 'ਤੇ ਕੇਸ ਨਿਕਲ ਆਉਂਦਾ, ਕਦੀ ਕਿ ਕਦੀ ਕਿਹਨੂੰ ਫੜਿਆ ਜਾ ਰਿਹਾ। ਕਹਿਣ ਦਾ ਕੀ ਭਾਵ ਹੈ ਕਿ ਲੋਕਾਂ ਵੱਲੋਂ ਇਹ ਚੀਜ਼ ਲੋਕ ਉਠਾਈ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਅਪਰਾਧਿਕ ਪਿਛੋਕੜ ਵਾਲਿਆਂ ਨੂੰ ਟਿਕਟਾਂ ਕਿਉਂ ਦਿੱਤੀਆਂ। ਇਸੇ ਤਰ੍ਹਾਂ ਹੀ ਹੁਣ ਇਹਨਾਂ ਦੋਨਾਂ ਜਿਹੜੇ ਨਵੇਂ ਅਕਾਲੀ ਦਲ, ਇਹਨਾਂ ਅੱਗੇ ਚੈਲੰਜ ਹੋਏਗਾ ਕਿ ਜਿਹੜੀਆਂ ਇਹਨਾਂ ਨੇ ਟਿਕਟਾਂ ਦੀ ਵੰਡ ਕਰਨੀ ਹੈ, ਉਹ ਬੜੀ ਜਾਂਚ ਪਰਖ ਕੇ ਜਿਹੜੇ ਕੈਂਡੀਡੇਟ ਬਣਾਉਣੇ ਪੈਣਗੇ ਕਿ ਉਹਨਾਂ ਦਾ ਕੋਈ ਵੀ ਅਪਰਾਧਿਕ ਪਿਛੋਕੜ ਨਾ ਹੋਵੇ।
ਜਿਹੜੇ ਕਾਂਗਰਸ ਤੇ Akali Dal ਹੈ, ਹੁਣ ਇਹਨਾਂ ਨੂੰ ਆਸ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਤੋਂ ਲੋਕਾਂ ਨੇ ਮੂੰਹ ਮੋੜ ਲਿਆ। ਕਾਂਗਰਸ ਨੂੰ ਇਹ ਆਸ ਹੈ ਕਿ ਅਸੀਂ ਬਦਲ ਹੋਵਾਂਗੇ ਲੋਕਾਂ ਦਾ, ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਉਣ ਦੇ ਵਿੱਚ ਸਾਡੀ ਮਦਦ ਕਰਨਗੇ ਲੋਕ, ਤੇ Akali Dal ਨੂੰ ਵੀ ਇਹੀ ਆਸ ਹੈ ਕਿ ਹੁਣ ਜਿਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਪਿਛਲੀਆਂ ਦੋ ਸਰਕਾਰਾਂ ਦੇ ਵਿੱਚ ਮੋਹ ਭੰਗ ਹੋਇਆ, ਸ਼ਾਇਦ ਜਿਹੜੀ ਲੋਕਾਂ ਦਾ ਫਤਵਾ ਉਹ Akali Dal ਦੇ ਹੱਕ ਵਿੱਚ ਜਾਵੇਗਾ। ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸਾਰੀਆਂ ਰਵਾਇਤੀ ਪਾਰਟੀਆਂ ਆਪੋ ਆਪਣਾ ਦਮਖਮ ਜਿਹੜਾ ਹੁਣ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਜਿਸ ਨੂੰ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਦੱਸਿਆ ਜਾ ਰਿਹਾ, ਇਹਦੇ ਵਿੱਚ ਆਪਣਾ ਦਮਖਮ ਅਜਮਾ ਰਹੀਆਂ ਨੇ। ਇਹ ਰਿਜ਼ਲਟ ਤੇ ਪਤਾ ਲੱਗੇਗਾ ਕਿ ਇਸ ਸੈਮੀਫਾਈਨਲ ਦਾ ਜਿਹੜਾ ਅਸਰ ਹੈ ਉਹ ਕੀ ਹੋਏਗਾ, ਕਿਉਂਕਿ ਦੇਖਿਆ ਇਹ ਜਾ ਰਿਹਾ ਹੈ ਕਿ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਕੈਂਡੀਡੇਟ ਨੇ ਮਨਦੀਪ ਸਿੰਘ, ਉਹ ਉਹਨਾਂ ਨੂੰ ਹਜੂਮ ਇਕੱਠਾ ਕਰਨ ਦੀ ਵੀ ਲੋੜ ਨਹੀਂ ਪੈ ਰਹੀ। ਉਹ ਜਿੱਧਰ ਜਾ ਰਹੇ ਹਨ, ਜਦੋਂ ਵੀ ਆਪਣੀ ਪਾਰਟੀ ਦੇ ਪ੍ਰਚਾਰ ਦੇ ਲਈ ਨਿਕਲ ਰਹੇ ਹਨ ਆਪਣੀ ਸੀਟ ਤੇ ਜਿਹੜੇ ਜਿੱਥੋਂ ਕੈਂਡੀਡੇਟ ਨੇ, ਤਾਂ ਲੋਕ ਆਪਣੇ ਆਪ ਹੜ੍ਹ ਦੇ ਵਾਂਗ ਉਹਨਾਂ ਦੇ ਪਿੱਛੇ ਜਾ ਰਹੇ ਹਨ। ਇਸ ਦੇ ਸਿਆਸੀ ਸਮੀਕਰਨ ਕੀ ਹੋਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।